ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਇਸ ਸਮੇਂ ਵਾਰਡ ਨੰਬਰ ਗਿਆਰਾਂ ਵਿੱਚ ਮੌਜੂਦ ਹਾਂ ਔਰ ਗਿਆਰਾਂ ਨੰਬਰ ਵਾਰਡ ਹੈ ਤੇ ਇੱਕ ਸੌ ਇੱਕ ਵੋਟਾਂ ਤੇ ਜਿੱਤੇ ਆ। ਗਿਆਰਾਂ ਨੰਬਰ ਵੀ ਸ਼ਗਨ ਹੈ, ਇੱਕ ਸੌ ਇੱਕ ਵੀ ਸ਼ਗਨ ਹੈ, ਸ਼ਗਨ ਪੈ ਗਿਆ ਫਿਰ ਜੀ। ਬੱਲ ਬਹੁਤ ਬਹੁਤ ਮੁਬਾਰਕਾਂ ਜੀ।
ਹਾਂ, ਤੁਹਾਨੂੰ ਵੀ ਬਹੁਤ ਬਹੁਤ। ਪਹਿਲਾਂ ਤਾਂ ਤੁਹਾਡਾ ਇੱਥੇ ਪਹੁੰਚਣ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਬਾਕੀ ਮੈਂ ਆਪਣੇ ਸਾਰੇ ਹੀ ਨਗਰ ਵਾਸੀਆਂ ਦਾ ਧੰਨਵਾਦ ਕਰਦੀ ਹਾਂ ਕਿ ਜਾਤ ਪਾਤ ਤੋਂ ਉੱਠ ਕੇ ਮੇਰਾ ਇਹਨਾਂ ਨੇ ਬਹੁਤ ਹੀ ਸਹਿਯੋਗ ਦਿੱਤਾ ਹੈ। ਮੇਰੇ ਬੜੇ ਬਜ਼ੁਰਗ, ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ, ਮੇਰੇ ਵੀਰ ਤੇ ਬੱਚੇ ਛੋਟੇ ਛੋਟੇ, ਇਹਨਾਂ ਨੇ ਮੇਰਾ ਬਹੁਤ ਸਾਥ ਦਿੱਤਾ ਤੇ ਇਹਨਾਂ ਨੇ ਮੈਨੂੰ ਬਹੁਤ ਬਹੁਤ ਨਾਲ ਜਗਾ ਜਿਤਾਇਆ ਤੇ ਇਹਨਾਂ ਨੇ ਮੇਰਾ ਜੋ ਮੈਂ ਕੰਮ ਕਰਾਇਆ ਸੀਗਾ ਉਹਨੂੰ ਦੇਖਦੇ ਹੋਏ ਇਹਨਾਂ ਨੇ ਮੈਨੂੰ ਵੋਟ ਪਾਈ ਹੈ। ਤੇ ਅੱਗੇ ਵੀ ਇਹਨਾਂ ਨੂੰ ਮੈਂ ਭਰੋਸਾ ਦਿਵਾਉਂਦੀ ਹਾਂ ਕਿ ਅੱਗੇ ਤੋਂ ਵੀ ਵੱਧ ਮੈਂ ਕੰਮ ਕਰਵਾਉਂਗੀ। ਉਸ ਕੰਮ ਕਰਵਾਉਣ ਵਿੱਚ ਮੈਡਮ ਸੰਤੋਸ਼ ਕਟਾਰੀਆ ਜੀ ਦਾ, ਐਮਐਲਏ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਮੈਨੂੰ ਟਿਕਟ ਦੇ ਕੇ ਤੇ ਕੰਮ ਕਰਨ ਦਾ ਅੱਗੇ ਮੈਨੂੰ ਮੌਕਾ ਦਿੱਤਾ ਤੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਚਲੋ, ਉਹਨਾਂ ਨੂੰ ਉਮੀਦ ਹੋਣੀ ਨਾ ਤੁਸੀਂ ਜਿੱਤ ਉਹਨਾਂ ਦੀ ਝੋਲੀ 'ਚ ਪਾ ਸਕਦੇ ਆ। ਸਵੇਰੇ ਵੀ ਮੈਂ ਆਇਆ ਸੀ, ਤੁਹਾਨੂੰ ਬੁਲਾਇਆ ਸੀ, ਉਦੋਂ ਤੁਸੀਂ ਬੀਜ਼ੀ ਸੀਗੇ, ਮੇਰੇ ਖਿਆਲ ਉਦੋਂ ਵੀ ਕੰਮ 'ਚ ਵਿਅਸਤ ਸੀਗੇ।
ਸੋਰੀ। ਹਾਂਜੀ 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 ਹਾਂਜੀ।
ਫਿਰ ਦੇਖੋ, ਤੁਸੀਂ ਜਿਵੇਂ ਕਿਹਾ, ਸੱਚੀ ਬੱਚੇ ਵੀ ਹੈਗੇ ਆ, ਬਜ਼ੁਰਗ ਵੀ ਆ, ਨੌ ਹੈ
ਹੁਣ ਥੋੜਾ ਜਿਹਾ ਰਸ਼ ਘਟ ਗਿਆ, ਪਹਿਲਾਂ ਰਸ਼ ਬਹੁਤ ਜ਼ਿਆਦਾ ਸੀ।
ਨਹੀਂ, ਪਰ ਮੈਂ ਚਾਅ ਦੇਖ ਪਾ ਰਿਹਾ ਇਹਨਾਂ ਦੀ ਅੱਖਾਂ 'ਚ, ਅੱਖਾਂ 'ਚ ਚਾਅ ਆ ਤੁਹਾਡੇ।
ਹਾਂ, ਬਿਲਕੁਲ ਬਿਲਕੁਲ, ਇਹ ਭੰਗੜਾ।
ਵੋਟਾਂ ਵੀ ਮੰਗਣ ਨਾਲ ਜਾਂਦੇ ਸੀਗੇ ਮੇਰੇ, ਤਾਂ ਬਹੁਤ ਇਹਨਾਂ ਨੇ ਮੇਰੇ ਬੱਚਿਆਂ ਦੇ ਨਾਲ ਮੇਰਾ ਪਿਆਰ ਆ, ਮੈਨੂੰ ਬਹੁਤ ਪਿਆਰ ਕਰਦੇ ਆ ਬੱਚੇ ਦੇ।
ਪੁੱਛ ਲਈਏ ਕਿੱਦਾਂ ਵੋਟ ਮੰਗਦੇ ਸੀ?
ਹਾਂਜੀ।
ਵੋਟ ਮੰਗਣ ਚਲੇ ਜਾਂਦੇ ਸੀ, ਕੀ ਕਹਿੰਦੇ ਸੀਗੇ?
ਸਾਡੀ ਮਾਸੀ ਨੂੰ ਵੋਟ ਪਾਓ।
ਮਾਸੀ ਵੇ ਸਾਰੇ ਦੇ ਕੰਮ ਕਰਾਊਗੀ।
ਹਾਂਜੀ।
ਚਲੋ, ਮਾਸੀ ਵੇ ਸਾਰਿਆਂ ਦੇ ਕੰਮ ਕਰਾਊਗੀ। ਅੱਛਾ, ਮੰਦਰ ਦਾ ਜ਼ਿਕਰ ਕਰ ਦੋ, ਤੁਸੀਂ ਆਏ ਆ ਬਾਬਾ ਬਾਲਕ ਨਾਥ ਜੀ ਦੇ ਮੰਦਰ।
ਹਾਂਜੀ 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 ਹਾਂਜੀ, ਇਹਨਾਂ ਦੇ ਵੀ ਬਹੁਤ ਮਹਿਮਾ ਹੈਗੀ ਆ ਤੇ ਮੈਂ ਇੱਥੇ ਬਾਬਾ ਬਾਲਕ ਨਾਥ ਦੇ ਚਰਨਾਂ 'ਚ ਮੈਂ ਕੋਟੀ ਕੋਟੀ ਪ੍ਰਣਾਮ ਕਰਦੀ ਆ ਕਿ ਜਿਨ੍ਹਾਂ ਨੇ ਮੈਨੂੰ ਮੇਰੇ ਸਿਰ ਤੇ ਆਸ਼ੀਰਵਾਦ ਦੇ ਕੇ ਤੇ ਮੈਨੂੰ election ਦੇ ਵਿੱਚ ਮੌਕਾ ਕਰਨ ਦਾ ਮੈਨੂੰ ਸਿਰ ਤੇ ਆਸ਼ੀਰਵਾਦ ਦਿੱਤਾ, ਤੇ ਮੈਂ ਇਹਨਾਂ ਦੇ ਚਰਨਾਂ ਵਿੱਚ ਮੱਥਾ ਇਹੀ ਟੇਕਦੀ ਹਾਂ ਕਿ ਮੇਰੇ ਪਰ ਇਦਾਂ ਹੀ ਆਪਣਾ ਆਸ਼ੀਰਵਾਦ ਬਣਾਏ ਰੱਖਣ ਤੇ ਮੈਂ ਇਦਾਂ ਹੀ ਕੰਮ ਲੋਕਾਂ ਦੇ ਵਿੱਚ ਵਿਚਰਦੀ ਰਵਾਂ ਤੇ ਕਰਦੀ ਰਵਾਂ ਜੀ।
ਚਲੋ, ਨਾਥ ਦਾ ਨਾਥ ਜਿਹਦੇ ਨਾਲ ਆ, ਉਹਦੀ ਫਿਰ ਫਤਿਹ ਹੀ ਹੁੰਦੀ ਹੈ।
ਨਾਥ, ਹਾਂਜੀ, ਨਾਥਾਂ ਦੇ ਨਾਥ, ਹਾਂਜੀ ਹਾਂਜੀ।
ਬਹੁਤ ਸ਼ੁਕਰੀਆ ਜੀ। ਤਿੰਨ ਸੌ ਪਚਾਨਵੇਂ ਵੋਟਾਂ ਪਈਆਂ ਮੈਡਮ ਨੂੰ ਔਰ ਇਹਨਾਂ ਦੇ ਵਿਰੋਧੀਆਂ ਨੂੰ ਦੋ ਸੌ ਚੁਰਾਨਵੇਂ, ਇੱਕ ਸੌ ਇੱਕ ਵੋਟ ਤੋਂ ਜਿੱਤ ਦਰਜ ਕੀਤੀ ਹੈ। ਆ ਸੱਚੀ ਗੱਲ ਹੈ, ਬੱਚੇ ਦੇਖ ਲਓ ਕਿੰਨੇ ਬੱਚੇ ਆ, ਬੱਚਿਆਂ ਨੂੰ ਚਾਅ ਚੜਿਆ ਪਿਆ ਕਿ ਮਾਸੀ ਜਿੱਤ ਗਈ। ਆ ਬੱਚੇ ਨੇ, ਉਧਰ ਭੈਣਾਂ ਨੇ, ਬਜ਼ੁਰਗ ਨੇ। ਤਾਂ ਵਾਰਡ ਨੰਬਰ ਗਿਆਰਾਂ 'ਚ ਜਿੱਤ ਦਰਜ ਕੀਤੀ ਹੈ ਮੈਡਮ ਨਿਰਮਲਾ ਦੇਵੀ ਜੀ ਨੇ। ਗਿਆਰਾਂ ਨੰਬਰ ਵਾਰਡ 'ਚ ਇੱਕ ਸੌ ਇੱਕ ਵੋਟਾਂ ਨਾਲ ਜਿੱਤ ਦਰਜ ਕਰ ਦਿੱਤੀ ਹੈ ਨਿਰਮਲਾ ਦੇਵੀ ਜੀ ਨੇ। ਔਰ ਇਹਨਾਂ ਦੇ ਸਮਰਥਕ ਦੇਖੋ, ਤਾਂ ਲੀਡਰ ਆਪਣੇ ਸਮਰਥਕਾਂ ਦੇ ਨਾਲ ਹੀ ਬਣਦਾ, ਔਰ ਜਿਨ੍ਹਾਂ ਨਾਲ ਸਮਰਥਕ ਇਸ ਤਰੀਕੇ ਚੱਟਾਨ ਬਣ ਕੇ ਤੁਰੇ ਹੋਣ, ਉਹ ਹਾਰ ਨਹੀਂ ਸਕਦਾ। ਭੈਣਾਂ ਦਾ ਪਿਆਰ ਦੇਖੋ ਕਿੰਨਾ ਜ਼ਿਆਦਾ।
ਜਿੱਤੀਆਂ ਭੈਣਾਂ, ਭੈਣਾਂ ਜਿੱਤੀਆਂ।
ਜੀ ਜੀ, ਇਹ ਭੈਣਾਂ ਕਹਿੰਦੀਆਂ ਸਾਡੀ ਸਾਰਿਆਂ ਦੀ ਜਿੱਤ ਹੈ। ਚਲੋ, ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ। ਔਰ ਇਹ ਤਸਵੀਰ ਤੁਹਾਨੂੰ ਗਿਆਰਾਂ ਨੰਬਰ ਵਾਰਡ ਤੋਂ ਦਿਖਾ ਰਹੇ ਹਾਂ। ਵੱਡੀ ਜਿੱਤ ਜਿਹੜੀ ਆ ਨਿਰਮਲਾ ਦੇਵੀ ਜੀ ਨੇ ਦਰਜ ਕੀਤੀ ਹੈ। ਇੱਕ ਸੌ ਇੱਕ ਵੋਟ ਨਾਲ ਆਪਣੇ ਵਿਰੋਧੀ ਪਛਾੜ ਦਿੱਤੇ ਨੇ ਔਰ ਦਸ ਨੰਬਰ ਤੋਂ ਪੰਮਾ ਜੀ ਜਿੱਤੇ ਨੇ, ਪਰਮਿੰਦਰ ਪੰਮਾ ਦਸ ਨੰਬਰ। ਜੀ ਜੀ ਬਹੁਤ ਤੁਹਾਨੂੰ ਮੁਬਾਰਕ।
ਨਿਰਮਲਾ ਜੀ ਜਿੱਤ ਦੀਆਂ ਬਹੁਤ ਬਹੁਤ ਵਧਾਈਆਂ ਜੀ, ਇੱਕ ਸੌ ਅੱਠ ਵੋਟਾਂ ਨਾਲ ਜਿੱਤੇ ਆ ਜੀ, ਇੱਕ ਸੌ ਇੱਕ ਜੀ।
ਇੱਕ ਸੌ ਇੱਕ, ਹਾਂ, ਬਹੁਤ ਸ਼ੁਕਰੀਆ। ਔਰ ਗਿਆਰਾਂ ਨੰਬਰ ਵਾਰਡ ਚੋਂ ਮੈਡਮ ਨਿਰਮਲਾ ਦੇਵੀ ਜਿੱਤੇ ਨੇ ਤੇ ਦਸ ਨੰਬਰ ਵਾਰਡ ਚੋਂ, ਤੇ ਤੁਸੀਂ ਤਸਵੀਰਾਂ ਹੀ ਦੇਖ ਪਾ ਰਹੇ ਹੋ ਕਿ ਪੁਲਿਸ ਦੀ ਮੁਸਤੈਦੀ ਬਰਕਰਾਰ ਹੈ। ਐਸਪੀ ਡਾਕਟਰ ਮੁਕੇਸ਼ ਉਹਨਾਂ ਦੀ ਗੱਡੀ ਸੀਗੀ। ਜੀ ਭਾਜੀ, ਬਹੁਤ ਦਰਸ਼ਨ ਹੋ ਗਏ, ਧੰਨਵਾਦ ਧੰਨਵਾਦ ਜੀ। ਬਾਈ ਜੀ ਕੁਝ ਕਹਿਣਾ ਚਾਹੁੰਦੇ ਆ? ਬੋਲੀਏ, ਦੋ ਸ਼ਬਦ ਬੋਲੀਏ।
ਵਧੀਆ ਗੱਲ ਆ, ਬਹੁਤ ਵਧੀਆ ਗੱਲ ਆ ਕਿ ਜਿੱਤੇ ਆ ਨਿਰਮਲਾ ਜੀ। ਤੇ ਅਸੀਂ ਤਾਂ ਇਹੀ ਕਹਿੰਦੇ ਆ ਕਿ ਸਾਡੇ ਪਿੰਡ ਦਾ ਵਿਕਾਸ ਹੋਣਾ ਚਾਹੀਦਾ ਵੱਧ ਤੋਂ ਵੱਧ, ਕਿਉਂਕਿ ਜੋ ਪਿੰਡ ਦੀਆਂ ਛੋਟੀਆਂ ਛੋਟੀਆਂ ਸਮੱਸਿਆਵਾਂ ਆ, ਜੋ ਵੀ ਸੀਵਰੇਜ ਆ, ਗਲੀਆਂ ਆ, ਜੋ ਵੀ ਆ ਕੰਮ ਹੋਣੇ ਵਾਲੇ ਆ, ਉਹ ਕੀਤੇ ਜਾਣ ਤਾਂ ਜੋ ਅੱਗੇ ਵੀ।
ਚਲੋ ਜੇ ਫਤਵਾ ਮਿਲਿਆ ਤਾਂ ਭਰੋਸੇ ਨਾਲ ਮਿਲਿਆ ਤਾਂ ਭਰੋਸਾ ਉਹ ਕਾਇਮ ਰੱਖਣਗੇ।
ਹਾਂਜੀ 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 ਭਰੋਸੇ ਨਾਲ, ਭਰੋਸਾ ਨਾਲ, ਭਰੋਸਾ ਕਾਇਮ ਰੱਖਣ। ਬਾਕੀ ਜਿਹੜੇ ਹਾਰੇ ਵੀ ਆ, ਉਹਨਾਂ ਨੂੰ ਵੀ ਹੌਸਲਾ ਆ, ਪਰਮਾਤਮਾ ਉਹਨਾਂ ਨੂੰ ਵੀ ਚੜ੍ਹਦੀ ਕਲਾ ਰੱਖੇ।
ਹਾਂ, ਕੰਮ ਕਰਨਾ ਨਾ ਛੱਡੋ, ਲੋਕਾਂ ਲਈ ਕੰਮ ਕਰ ਦੋ।
ਹਾਂਜੀ ਹਾਂਜੀ,
ਜੀ ਪੰਡਿਤ ਜੀ, ਤੁਸੀਂ ਕੁਝ ਕਹੋਗੇ? ਸ਼ੁਕਰੀਆ। ਜੈ ਸ਼੍ਰੀ ਕ੍ਰਿਸ਼ਨ, ਜੈ ਬਾਬਾ ਬਾਲਕ ਨਾਥ, ਜੈ ਮਹਾਕਾਲ ਜੀ।
ਜੈ ਮਹਾਕਾਲ।
ਔਰ ਤਸਵੀਰਾਂ ਤੁਹਾਨੂੰ ਬਲਾਚੌਰ ਸ਼ਹਿਰ ਤੋਂ ਦਿਖਾ ਰਹੇ ਹਾਂ।
ਭਾਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ
ਭਾਜੀ ਨੰਬਰ ਲਿਆ ਮੈਂ ਪੀਐਸਪੀਸੀਐਲ ਤੋਂ ਹੈ, dinesh suri ਸਾਹਿਬ।
ਜੀ। ਜੀ
ਅੱਜ ਦਾ ਮੈਂ ਤੁਹਾਡੇ ਪਹਿਲੀ ਵਾਰੀ ਰੂਬਰੂ ਹੋਇਆ, ਐਨੇ ਸੋਹਣੇ ਮੈਂ ਕਿਹਾ ਲੱਗਦੇ ਤੁਸੀਂ।
ਜੀ
ਛੱਡ ਗੱਲਾਂ ਤੋਂ, ਥੋੜ੍ਹਾ ਜਿਹਾ ਵੀਡੀਓ 'ਚ ਘੱਟ, ਥੋੜ੍ਹਾ ਜਿਹਾ ਘੱਟ ਵੀਡੀਓ 'ਚ ਘੱਟ ਸੋਹਣੇ ਲੱਗਦੇ ਸੱਚੀ।
ਟਿੱਕਾ ਲਾਉਣਾ ਪੈਣਾ ਮੈਨੂੰ ਹੁਣ ਲੱਗਦਾ। ਮਿਹਰਬਾਨੀ ਭਾਜੀ, ਤੁਹਾਡੇ ਪਿਆਰ ਨਾਲ ਬੰਦਾ ਸੋਹਣਾ ਲੱਗਦਾ। ਜੇ ਤੁਸੀਂ ਅਸ਼ੀਰ
ਹਾਂਜੀ ਹਾਂਜੀ, ਸਾਡੀ ਦੇਖਣ ਵਾਲੀ ਨਿਗਾਹ ਵਧੀਆ ਹੋਣੀ ਚਾਹੀਦੀ। ਤੇ ਮੈਂ ਉਹਦਾ ਕਾਲਾ ਜਿਹਾ, ਮੈਂ ਕਿੱਦਾਂ ਲੱਗਦਾ ਜੀ?
ਜੈ ਜੈਸੀ ਦ੍ਰਿਸ਼ਟੀ ਵੈਸੀ ਸ੍ਰਿਸ਼ਟੀ ਕਹਿੰਦੇ ਆ ਨਾ, ਜੈਸੀ ਦ੍ਰਿਸ਼ਟੀ ਵੈਸੀ ਸ੍ਰਿਸ਼ਟੀ।
ਭਾਜੀ ਮੈਂ ਨੰਬਰ ਸੇਵ ਕਰ ਲਿਆ ਤੁਹਾਡਾ, ਮੇਰਾ ਫੋਨ ਚੱਕ ਲਿਓ।
ਆਲ ਲਾਈਵ ਦੇਖਦੇ ਪਏ ਆ।
ਨਰਿੰਦਰ ਸਿੰਘ ਪੀਐਸਪੀਸੀਐਲ ਤੋਂ।
ਠੀਕ ਹੈ ਵੀਰੇ, ਤੁਹਾਡੀ ਕਾਲ ਆ ਗਈ ਸੀ, ਮਿਹਰਬਾਨੀ। ਨਮਸਕਾਰ ਸਰ, ਨਮਸਕਾਰ।
ਕੀ ਹਾਲ ਚਾਲ ਹੈ ਬਈ?
ਠੀਕ ਹੈ ਜੀ,
ਕਿਆ ਬਾਤ ਹੈ, ਮਜ਼ਾ ਆ ਗਿਆ, ਕਿਉਂਕਿ ਸੀਗਾ ਕਹਿੰਦੇ ਜਿੱਤਣੇ ਆ, ਹਾਰ ਜਿੱਤ ਬਣੀ ਹੋਈ ਆ, ਇੱਕ ਦੇ ਸਿਰ ਸਿਹਰਾ ਵੱਜਣਾ ਵੱਜਣਾ।
ਠੀਕ ਹੈ ਜੀ। ਹੂੰ ਜੀ ਜੀ
ਬਾਕੀ ਸਾਨੂੰ ਖੁਸ਼ੀ ਹੈ, ਝਾੜੂ ਜਿੱਤ ਗਿਆ, ਸਿੱਧਾ ਹੀ ਹਿਸਾਬ ਦਾ, ਹੋਰ ਕਿਆ ਜੀ।
ਹੂੰ ਚਲੋ ਝਾੜੂ ਹੁਣ ਫਿਰ ਫਿਰ ਕੇ ਕੰਮ ਕਰੇ
ਬਿਲਕੁਲ ਬਿਲ ਬਿਲਕੁਲ ਜੀ, ਬਿਲਕੁਲ।
ਜੀ। ਬਹੁਤ ਸ਼ੁਕਰੀਆ ਜੀ, ਮਿਹਰਬਾਨੀ ਭਾਜੀ। ਕਵਰੇਜ ਕਰ ਲਈਏ, ਫਿਰ ਮਿਲਦੇ ਆ ਜੀ, ਸ਼ੁਕਰੀਆ। ਤਾਂ ਝਾੜੂ ਨੂੰ ਤਾਂ ਪਿਆਰ ਦਿੱਤਾ ਲੋਕਾਂ ਨੇ, ਲੇਕਿਨ ਅੱਜ ਮੈਨੂੰ ਬਲਾਚੌਰ 'ਚ ਜਿੰਨੇ ਜਾਣੇ ਮਿਲੇ ਆ, ਜਿੰਨਾ ਉਹਨਾਂ ਨੇ ਪਿਆਰ ਸਨੇਹ ਦਿਖਾਇਆ ਆ, ਪਿਆਰ ਦਿੱਤਾ, ਸਨੇਹ ਦਿੱਤਾ, ਮੈਂ ਵੀ ਉਸ ਪਿਆਰ ਤੇ ਸਨੇਹ ਦਾ ਰਿਣੀ ਆ, ਕਿਉਂਕਿ ਤੁਹਾਡੇ ਪਿਆਰ ਦੇ ਸਦਕਾ ਹੀ ਅਸੀਂ ਹਰ ਜਗ੍ਹਾ ਜਾਈਦਾ। ਕਦੀ ਖਨੌਰੀ ਜਾਏ ਨੇ, ਕਦੀ ਸ਼ੰਭੂ ਜਾਏ ਨੇ ਆ, ਕਦੀ ਲੁਧਿਆਣੇ ਜਾਏ ਨੇ ਆ, ਕਦੀ ਬਲਾਚੌਰ, ਕਦੀ ਗੜ੍ਹਸ਼ੰਕਰ, ਕਦੀ Nawanshahr, ਕਦੀ ਬੰਗਿਆਂ। ਤੁਸੀਂ ਇਸੇ ਤਰੀਕੇ ਪਿਆਰ ਦਿੰਦੇ ਰਹੋ, ਅਸੀਂ ਮਿਹਨਤ ਕਰਨੋਂ ਮਿਹਨਤ ਕਰਦੇ ਰਵਾਂਗੇ, ਇਸੇ ਡਟ ਕੇ ਮਿਹਨਤ ਕਰਦੇ ਰਵਾਂਗੇ, ਮਿਹਨਤ ਕੰਨੀਓ ਨਹੀਂ ਘਬਰਾਉਂਦੇ, ਬਸ ਤੁਸੀਂ ਪਿਆਰ ਦਿੰਦੇ ਰਹੋ। ਬਹੁਤ ਬਹੁਤ ਸ਼ੁਕਰੀਆ ਤੁਹਾਨੂੰ।